ਪਟਿਆਲੇ ਸ਼ਹਿਰ ਦੇ ਵਿੱਚ ਖੜੇ ਆ ਤੇ ਇੱਥੇ ਤੁਹਾਨੂੰ ਇੱਕ ਐਸੀ ਮਾਂ ਪੁੱਤ ਦੀ ਜੋੜੀ ਦਾ ਮਿਲਾਉਣਾ ਤੁਹਾਨੂੰ, ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਇਨਸਪੀਰੇਸ਼ਨ ਆ।
ਹਾਂਜੀ।
ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ, ਇੱਕ ਚੌਦਾਂ ਸੋਲਾਂ ਸਾਲ ਦਾ ਨੌਜਵਾਨ ਜਿਹੜਾ ਗਿਆਰ੍ਹਵੀਂ ਕਲਾਸ 'ਚ ਪੜ੍ਹਦਾ ਹੈ ਤੇ ਘਰ ਦੇ ਵਿੱਚ ਫਾਦਰ ਸਾਹਿਬ ਠੀਕ ਨਹੀਂ ਰਹਿੰਦੇ, ਨਾਲ ਹੀ ਉਹਨਾਂ ਨੇ ਆਪਣੇ ਕੰਮ ਦਾ ਜਿਹੜਾ ਆ ਮੋਢਿਆਂ ਦੇ ਭਾਰ ਚੱਕਿਆ।
ਬੈਠ ਜਾ, ਬੈਠ ਕੇ ਆ ਜਾ।
ਤੇ ਇਹ ਹੈਗਾ ਜੀ ਇੱਥੇ ਰੈਸਟ ਬਣਾਇਆ ਇਹਨਾਂ ਨੇ, ਸਟਾਲ ਆਇਆ ਕੁਕੜੂ ਕੂ। ਤੇ ਇਹ ਆ ਜੀ ਇੱਧਰ ਜੋੜੀ, ਇੱਧਰ ਭੈਣ ਜੀ ਹੁਣੀ। ਭੈਣ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਮੁੰਡਾ ਆ, ਉਹ ਨੌਜਵਾਨ ਖੜਾ। ਬਾਈ ਕੀ ਹਾਲ ਆ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਅਸਲ ਦੇ ਵਿੱਚ ਨਾ ਪ੍ਰੋਬਲਮ ਇਹ ਕੀ ਆ ਵੀ ਮੁੰਡੇ ਦੀ ਵਿਚਾਰੀ ਬਾਈ ਭਰਾ ਦੀ ਸਾਡੀ ਹਾਈਟ ਵਧੀਆ ਵਧੀਆ ਆ, ਪਰ ਆਹ ਉੱਪਰੋਂ ਜਿਹੜੀ ਪ੍ਰੋਬਲਮ ਆਉਂਦੀ ਰੇਹੜੀ ਦੀ। ਆਪਾਂ ਇੱਕ ਕੰਮ ਕਰਦੇ ਆ, ਆਪਾਂ ਥੋੜਾ ਜਿਹਾ ਪਰਲੇ ਪਾਸੇ ਚੱਲ ਜਾਂਦੇ ਆ, ਹਨਾ, ਫਿਰ ਬੈਕ ਸਾਈਡ ਆਪਾਂ ਰੇਹੜੀ ਦਿਖਾ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ।
ਇੱਥੇ ਖੜੋ ਤੁਸੀਂ।
ਹਾਂਜੀ,
ਵਾਹ ਜੀ ਵਾਹ, ਲਿਆ ਬਣੀ ਨਾ ਗੱਲ। ਤੇ ਬਾਈ ਕੀ ਹਾਲ ਚਾਲ ਆ?
ਵਧੀਆ ਜੀ ਵਧੀਆ।
ਠੀਕ ਠਾਕ ਹੋ?
ਹਾਂਜੀ।
ਤੇ ਬਾਈ ਕੀ ਕੀ ਬਣਾਉਂਦੇ ਹੋ ਤੇ ਕਦੋਂ ਤੋਂ ਸਟਾਰਟ ਕੀਤਾ ਸੀ?
ਆਪਣਾ ਮੈਨੇ ਸਪਟੈਂਬਰ ਦੇ ਵਿੱਚ ਲਗਾਇਆ ਸੀਗਾ।
ਅੱਛਾ,
ਤੇ ਸਾਡੇ ਕੋਲ ਪਾਕਿਸਤਾਨੀ ਚਿਕਨ ਹੁੰਦਾ, ਚਿਕਨ ਕੋਰਮਾ ਹੁੰਦਾ, ਚਿਕਨ ਕਰੀ ਹੁੰਦਾ, ਹੋਮਮੇਡ ਸਟਾਈਲ ਚਿਕਨ ਹੁੰਦਾ।
ਹੂੰ,
ਤੇ ਆਪਣੇ ਕੋਲ ਡੇਲੀ ਆਈਟਮਾਂ ਚੇਂਜ ਹੁੰਦੀਆਂ ਰਹਿੰਦੀਆਂ।
ਅੱਛਾ।
ਤੇ ਸਾਡੇ ਕੋਲ ਚਿਕਨ ਬਿਰਿਆਨੀ ਵੀ ਹੁੰਦੀ ਹੈ ਤੇ ਹੈਦਰਾਬਾਦ ਬਿਰਿਆਨੀ ਵੀ ਹੁੰਦੀ ਹੈ।
ਬਾਈ ਜਿਸ ਉਮਰ ਦੇ ਵਿੱਚ ਤੂੰ ਹੈਗਾ ਆ, ਇਸ ਉਮਰ ਦੇ ਵਿੱਚ ਜਾਂ ਤਾਂ ਬੱਚੇ ਜਿਹੜੇ ਆ ਸਕੂਲਾਂ 'ਚ ਪੜ੍ਹਦੇ ਨੇ ਤੇ ਜਾਂ ਬੱਚੇ ਘਰ ਆ ਕੇ ਗੇਮਾਂ ਖੇਡਦੇ ਨੇ, ਕਲੀਅਰ ਗੱਲ ਆ। ਤੇ ਬਾਈ ਤੂੰ ਇਸ ਕੰਮ ਦੇ ਵਿੱਚ ਪੈ ਗਿਆ ਇੱਕਦਮ, ਕੀ ਚੱਕਰ ਕੀ ਪਿਆ?
ਹਾਂਜੀ।
ਇਹ ਕਲੀਅਰ ਦੱਸ ਸਾਨੂੰ। ਬਾਈ ਨਾਲ ਆ ਜਾਓ ਇੱਧਰ ਥੋੜਾ ਜਿਹਾ
ਐਕਚੁਅਲੀ ਨਾ ਮੈਨੂੰ ਖਾਣਾ ਬਣਾਉਣ ਦਾ ਬਹੁਤ ਸ਼ੌਂਕ ਸੀਗਾ। ਮੈਂ ਜਦ ਦਾ ਛੋਟਾ ਸੀਗਾ ਨਾ, ਮੈਂ ਬਹੁਤ ਖਾਣਾ ਬਣਾਉਂਦਾ ਹੁੰਦਾ ਸੀਗਾ।
ਜੀ। ਅੱਛਾ
ਤੇ ਥੋੜ੍ਹੀ ਬਹੁਤ ਘਰ ਦੀ ਕੰਡੀਸ਼ਨ ਵੀ ਕਰਕੇ ਨਾ ਮੈਂ ਇਹ ਸੋਚਿਆ ਕਿ ਵੀ ਆਪਣਾ ਇਹ ਕੰਮ ਕਰਦਾ, ਆਪਣਾ ਹੁਨਰ ਥੋੜ੍ਹਾ ਹੋਰ ਨਿਹਾਰਦਾ।
ਅੱਛਾ, ਕੀ ਬਾਤ ਹੈ। ਤੇ ਬਾਈ ਕਿਹਦਾ ਪਲਾਨ ਆਊਟ ਕਿਹਦਾ ਸੀਗਾ ਵੀ ਆਪਾਂ ਚਿਕਨ ਸ਼ੁਰੂ ਕਰਦੇ ਆ ਜਾਂ ਕੁਛ, ਕਿਹਦਾ ਪਲੈਨਿੰਗ ਕਿਹਦੀ ਸੀਗੀ?
ਐਕਚੁਅਲੀ ਇਹ ਪਲਾਨ ਮੇਰੇ ਬੜੇ ਪਾਪਾ ਦਾ ਸੀਗਾ। ਉਹਨਾਂ ਨੇ ਮੈਨੂੰ ਸੁਜੈਸ਼ਨ ਦਿੱਤਾ ਸੀਗਾ ਕਿ ਵੀ ਆਪਾਂ ਇਹ ਵਾਲਾ ਕੰਮ, ਤੂੰ ਇਹ ਵਾਲਾ ਕੰਮ ਕਰ, ਇਹ ਬਹੁਤ ਵਧੀਆ ਰਹੇਗਾ ਤੇਰੇ ਲਈ।
ਹੂੰ,
ਉਹਨਾਂ ਦਾ ਫੁੱਲ ਸਪੋਰਟ ਸੀ।
ਅੱਛਾ, ਤੁਹਾਡੇ ਤਾਇਆ ਜੀ ਨੇ ਸਲਾਹ ਦਿੱਤੀ ਤੁਹਾਨੂੰ
ਹਾਂਜੀ ਹਾਂਜੀ ਹਾਂਜੀ।
ਉਹਨਾਂ ਦਾ ਫੁੱਲ ਸਪੋਰਟ ਸੀ ਉਹਨਾਂ ਦਾ।
ਤੇ ਉਸ, ਅੱਛਾ, ਉਹਨਾਂ ਦੀ ਫੁੱਲ ਸਪੋਰਟ ਹੈ।
ਹੂੰ।
ਤੇ ਹੁਣ ਫਿਰ ਤੁਸੀਂ ਪ੍ਰੋਪਰਲੀ ਫਿਰ ਇਸ ਕੰਮ ਵਾਲੇ ਪਾਸੇ ਡੈਡੀਕੇਟ ਹੋ ਗਏ ਹੋ। ਅੱਛਾ, ਪੜ੍ਹਦੇ ਕਿਹੜੀ ਕਲਾਸ ਚੋਂ?
ਹਾਂਜੀ ਹਾਂਜੀ। ਮੈਂ ਪਲੱਸ ਵਨ ਦੇ ਵਿੱਚ ਹਾਂ ਜੀ।
ਪਲੱਸ ਵਨ ਦੇ ਵਿੱਚ। ਸਕੂਲ ਕਿਵੇਂ ਮੈਨੇਜ ਕਰਦੇ ਹੋ ਬਾਈ?
ਆਪਣਾ ਮੈਂ ਐਕਚੁਅਲੀ ਤਾਂ ਡਮੀ ਲੈ ਰੱਖੀ ਹੈ, ਮੈਂ ਘਰੇ ਹੀ ਪੜ੍ਹਦਾ ਹੁੰਦਾ।
ਅੱਛਾ, ਘਰੇ ਪੜ੍ਹ ਰਹੇ ਹੋ।
ਬਟ ਟਿਊਜ਼ਡੇ ਟਿਊਜ਼ਡੇ ਮੈਂ ਸਕੂਲ ਜਾਂਦਾ ਹੁੰਦਾ, ਟਿਊਜ਼ਡੇ ਸਾਡੀ ਕਾਰਟ ਕਲੋਜ਼ ਹੁੰਦੀ ਹੈ।
ਅੱਛਾ, ਤੇ ਫਿਰ ਪਲੱਸ ਟੂ ਤੋਂ ਬਾਅਦ ਦੇ ਵਿੱਚ ਕੀ ਪਲਾਨ ਆਊਟ ਆ?
ਹਾਂਜੀ।
ਆਈਲੈਟਸ ਕਰਨੀ ਆ, ਬਾਹਰ ਜਾਣਾ ਜਾਂ ਕੀ ਕਰਨਾ?
ਐਕਚੁਅਲੀ ਮੇਰਾ ਪਲਾਨ ਆਊਟ ਇਹੀ ਹੈਗਾ ਕਿ ਵੀ ਮੈਂ ਆਪਣਾ ਖੁਦ ਦਾ ਬਿਜ਼ਨਸ ਐਕਸਪੈਂਡ ਕਰਾਂ, ਕਿ ਵੀ ਅੱਗੇ ਇਨ ਫਿਊਚਰ ਜਾ ਕੇ ਆਪਣਾ ਖੁਦ ਦਾ ਰੈਸਟੋਰੈਂਟ ਓਪਨ ਕਰਾਂ।
ਅੱਛਾ, ਖੁਦ ਦਾ ਰੈਸਟੋਰੈਂਟ ਓਪਨ ਕਰਨਾ ਹੈ, ਓਕੇ।
ਹਾਂਜੀ।
ਅੱਛਾ, ਜਿਹੜੀ ਆ ਤੁਹਾਡਾ ਸਟਾਲ ਆ, ਜਿਹੜਾ ਕਾਰਟ ਤੁਸੀਂ ਲਈ ਆ, ਇਹ ਦੱਸੋ ਵੀ ਇਹ ਰੈਂਟ ਤੇ ਆ ਜਾਂ ਕਿਵੇਂ ਆ, ਆਪਣੀ ਆ?
ਆਪਣਾ ਇਹ ਰੈਂਟ ਤੇ ਲੈ ਰੱਖਿਆ ਹਾਲੇ ਤਾਂ ਅਸੀਂ।
ਅੱਛਾ
ਹਾਂਜੀ, ਕਿਉਂਕਿ ਫਿਲਹਾਲ ਮੇਰੇ ਕੋਲ ਹਲੇ ਇੰਨੀ ਇਨਵੈਸਟਮੈਂਟ ਵਗੈਰਾ ਨਹੀਂ ਸੀਗੀ, ਜਿਸ ਕਰਕੇ ਮੈਂ ਫਿਰ ਇਹ ਕਿਹਾ ਕਿ ਵੀ ਆਪਾਂ ਸਟਾਰਟਅਪ ਹੀ ਕਰਨਾ, ਰੈਂਟ ਤੇ ਸਟਾਰਟ ਕਰ ਦਿੰਦੇ ਹਾਂ।
ਅੱਛਾ, ਹੂੰ, ਅੱਛਾ, ਜਿਹੜੀ ਤੁਹਾਡੀ ਜਿਹੜੀ ਤੁਸੀਂ ਹੋਰ ਸ਼ੁਰੂ ਕਰਨਾ ਆ, ਉਹਦੇ ਲਈ ਕਿੰਨੀ ਇਨਵੈਸਟਮੈਂਟ ਚਾਹੀਦੀ ਤੁਹਾਨੂੰ ਘੱਟੋ ਘੱਟ?
Approximate twenty thousand to twenty five thousand rupees ਚਾਹੀਦੇ ਹੋਣਗੇ।
ਵੀਹ ਤੋਂ ਪੱਚੀ ਹਜ਼ਾਰ ਰੁਪਈਆ।
ਹਾਂਜੀ
ਉਹਨਾਂ ਤੁਹਾਡੀ ਗੱਡੀ ਚੱਲਦੀ ਹੈ ਪੂਰੀ?
ਹਾਂਜੀ ਹਾਂਜੀ।
ਕੋਸ਼ਿਸ਼ ਤਾਂ ਹੈਗੀ ਹੈ, ਹਾਂਜੀ।
ਅੱਛਾ, ਤੇ ਫਿਰ ਉਹਦੇ ਲਈ ਫਿਰ ਕੀ ਕੀ ਉਹ ਕੀ ਪਲਾਨ ਕੀ ਆ, ਫਿਊਚਰ ਪਲਾਨ ਕੀ, ਉਹਦੇ ਨਾਲ ਕੀ ਕੀ ਕਰਨਾ ਵੀਹ ਪੱਚੀ ਹਜ਼ਾਰ ਦੇ ਜਿਹੜੀ ਸੀਗੀ ਅਮਾਉਂਟ?
ਐਕਚੁਅਲੀ ਉਸ ਦੇ ਨਾਲ ਮੈਂ ਸੋਚ ਰੱਖਿਆ ਕਿ ਵੀ ਆਪਣਾ ਇੱਧਰ ਤਵਾ ਕਲੇਜੀ ਦਾ ਤੇ ਤਵਾ ਫਿਸ਼ ਦਾ, ਜਿਹੜਾ ਇੱਥੇ ਹਾਲੇ ਤੱਕ ਕੋਈ ਕਨਸੈਪਟ ਆ ਨਹੀਂ ਰੱਖਿਆ, ਉਹ ਲਗਾਉਣਾ ਹੈ ਤੇ ਘੱਟ ਤੋਂ ਘੱਟ ਪ੍ਰਾਈਸ ਦੇ ਵਿੱਚ ਜਿਹੜਾ ਆਪਣਾ ਚਿਕਨ ਟਿੱਕਾ ਹੋਏਗਾ ਉਹ ਵੀ ਲਗਾਉਣਾ ਹੈ, ਜਿਹੜਾ ਵੱਡੇ ਵੱਡੇ ਰੈਸਟੋਰੈਂਟ ਦੇ ਵਿੱਚ ਤੁਹਾਨੂੰ ਬਹੁਤ ਐਕਸਪੈਂਸਿਵ ਰੇਟ 'ਚ ਮਿਲੇਗਾ।
ਅੱਛਾ, ਹੂੰ,
ਉਹ ਮੈਂ ਚਾਹੁੰਦਾ ਕਿ ਵੀ ਸਾਰੇ ਟੇਸਟ ਕਰ ਸਕਣ, ਉਹ ਵੀ ਅਫੋਰਡੇਬਲ ਪ੍ਰਾਈਸ 'ਚ।
ਅੱਛਾ ਅੱਛਾ, ਉਹ ਵੀ ਅਫੋਰਡੇਬਲ ਪ੍ਰਾਈਸ ਦੇ ਉੱਤੇ ਤੁਸੀਂ ਇਹ ਕਰ ਸਕਣ।
ਹਾਂਜੀ ਹਾਂਜੀ।
ਕਿਆ ਬਾਤ ਹੈ ਯਾਰ, ਸੋਚ ਬੜੀ ਵਧੀਆ। ਅੱਛਾ, ਕੋਈ ਇਨਵੈਸਟਰ ਮਿਲਿਆ ਨਹੀਂ ਅਜੇ?
ਨਹੀਂ ਨਹੀਂ।
ਲੱਭ ਦਈਏ?
ਹਾਂਜੀ ਜ਼ਰੂਰ, ਪੱਕੀ ਗੱਲ ਹੈ।
ਪੱਕੀ ਗੱਲ ਆ? ਚਲੋ ਭਾਈ, ਫਿਰ ਆਪਾਂ ਇੱਕ ਕੰਮ ਕਰਦੇ ਆ, ਚਲੋ ਜੇ ਤਾਂ ਇਨਵੈਸਟਰ ਲੱਭ ਗਿਆ ਠੀਕ ਆ, ਨਹੀਂ ਤਾਂ ਆਪਾਂ ਇੱਕ ਚੀਜ਼ ਕਰ ਦਿੰਦੇ ਆ, ਚਲੋ ਜੋ ਅਸੀਂ ਕਰ ਸਕਦੇ ਆ ਬਈ ਇਸ ਵੀਡੀਓ ਨੂੰ ਜਿੰਨਾ ਸ਼ੇਅਰ ਮਰਜ਼ ਕਰਦੀ, ਇਸ ਵੀਡੀਓ ਦੀ ਜਿੰਨੀ ਕਮਾਈ ਸਾਰੀ ਤੇਰੀ,
ਹਾਂਜੀ। ਠੀਕ ਹੈ ਜੀ।
ਠੀਕ ਆ?
ਹਾਂਜੀ।
ਕਿਸੇ ਨੂੰ ਇਨਵੈਸਟਮੈਂਟ ਦੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ, ਸਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ। ਇਹਦੇ ਉੱਤੋਂ ਵੀਹ ਆ ਜੇ, ਪੱਚੀ ਆ ਜੇ, ਤੀਹ ਆ ਜੇ, ਪੰਜਾਹ ਆ ਜੇ, ਸਾਰਾ ਤੇਰਾ ਬਾਈ, ਜਿਵੇਂ ਮਰਜ਼ੀ ਐਡਜਸਟਮੈਂਟ ਕਰ ਲਈ, ਪਰ ਲਾਉਣੇ ਸਹੀ ਪਾਸੇ ਆ, ਠੀਕ ਹੈ ਬਾਈ?
ਠੀਕ ਹੈ ਜੀ। ਠੀਕ। ਹਾਂਜੀ ਹਾਂਜੀ। ਹਾਂਜੀ।
ਤੇ ਚਲੋ ਆਪਾਂ ਇਹ ਚੀਜ਼ ਹੋ ਗਈ। ਹੁਣ ਮੈਂ ਆਪਣੇ ਭਰਾਵਾਂ ਨੂੰ ਵੀ ਕਹਾਂ ਵੀ ਸਾਰੇ ਜਣੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਾਂ ਇਸ ਨੌਜਵਾਨ ਦੀ ਮਦਦ ਕਰਕੇ ਇਹਨੂੰ ਕੰਮ ਅੱਗੇ ਤੋਰ ਕੇ ਦੇਣਾ ਵੀ ਅੱਗੇ ਜਿਹੜਾ ਹੋਰ ਆਪਣੇ ਕੰਮ ਨੂੰ ਐਕਸਪੈਂਡ ਕਰੇ ਤੇ ਤਾਂ ਜੋ ਵਧੀਆ ਤੋਂ ਵਧੀਆ ਖਾਣਾ ਜਿਹੜਾ ਆ ਸਾਡੇ ਭਰਾਵਾਂ ਤੱਕ, ਸਾਡੇ ਲੋਕਾਂ ਤੱਕ ਪਹੁੰਚਾਵੇ। ਤੇ ਨਾਲੇ ਪੰਜਾਬੀ ਮੁੰਡਾ, ਸਰਦਾਰ ਬੰਦ ਸਰਦਾਰ ਮੁੰਡਾ ਦੇਖੋ ਆਪ ਚੈੱਕ ਕਰ ਲਓ, ਕਿਉਂਕਿ ਮੇਰੇ ਬੇਟੇ ਦੀ ਉਮਰ ਵੀ ਸੇਮ ਆ ਤੇ ਹਾਈਟ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਅੱਜ ਦੇ ਟਾਈਮ ਦੇ ਵਿੱਚ ਨੌਜਵਾਨ ਮੁੰਡੇ ਜਿਹੜੇ ਆ, ਲੋਕ ਕਹਿੰਦੇ ਨੇ ਨਾ ਕਦੀ ਕਿਸੇ ਨਸ਼ਿਆਂ ਵਾਲੇ ਪਾਸੇ ਆ, ਨਹੀਂ, ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਆ ਆਪਣੇ ਘਰਾਂ ਨੂੰ ਲੈ ਕੇ, ਕੰਮਾਂ ਨੂੰ ਲੈ ਕੇ ਅੱਗੇ ਨੇ। ਆਹ ਦੇਖ ਸਕਦੇ ਹੋ, ਸਭ ਤੋਂ ਵੱਡੀ ਮਿਸਾਲ ਆ ਇਹ। ਤੇ ਬਾਈ ਅੱਜ ਦਾ ਮੈਨੂ ਕੀ ਆ?
ਅੱਜ ਆਪਣੇ ਕੋਲ ਚਿਕਨ ਕਰੀ ਹੋਏਗੀ ਤੇ ਚਿਕਨ ਦਮ ਬਿਰਿਆਨੀ ਹੋਏਗੀ ਜੀ।
ਚਿਕਨ ਦਮ ਬਿਰਿਆਨੀ ਤੇ ਚਿਕਨ ਕਰੀ।
ਹਾਂਜੀ, ਚਿਕਨ ਕਰੀ।
ਭਾਈ ਪਹਿਲਾਂ ਚੱਲੀਏ ਉਧਰ ਨੂੰ।
ਹਾਂਜੀ ਹਾਂਜੀ ਜ਼ਰੂਰ।
ਚਲੋ ਭਾਜੀ ਆਪਾਂ ਇੱਧਰ ਨੂੰ ਆ ਗਏ ਹੁਣ, ਤੇ ਦਿਖਾਓ ਸਾਨੂੰ ਕੀ ਕੀ ਹੈ ਤੁਹਾਡੇ ਕੋਲ ਆ।
ਅੱਜ ਆਪਣੇ ਕੋਲ ਇਹ ਹੈਗੀ ਹੈ ਆਪਣੀ ਚਿਕਨ ਕਰੀ।
ਓ ਹੋ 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 ਬਾਈ, ਖੁਸ਼ਬੂ ਇੰਨੀ ਜ਼ਬਰਦਸਤ। ਬਈ ਕੀ ਕੀ ਪਾਉਂਦੇ, ਕੀ ਕੀ ਇਹਦੇ ਵਿੱਚ?
ਇਹ ਸਾਡੇ ਵਿੱਚ ਸੀਕ੍ਰੇਟ ਮਸਾਲੇ ਪੈਂਦੇ ਆ।
ਕੀ ਬਾਤ ਹੈ ਬਾਈ, ਆਪ ਸਾਰੇ ਮਸਾਲੇ ਬਣਾਉਂਦੇ ਬਾਈ ਯਾਰ, ਆਹ ਤਾਂ ਬਈ ਤੁਸੀਂ ਕਮਾਲ ਕਰਤੀ ਬਿਰਿਆਨੀ ਦੀ।
ਇਹ ਸਾਡੀ ਸਪੈਸ਼ਲ ਬਿਰਿਆਨੀ ਹੈਗੀ ਹੈ।
ਐਸੀ ਬਿਰਿਆਨੀ ਤਾਂ ਭਾਜੀ ਮਲੇਰਕੋਟਲੇ ਦੇ ਵਿੱਚ ਨਹੀਂ ਮਿਲਦੀ, ਨਾਲੇ ਉਹਦੇ ਫੇਮਸ ਮਲੇਰਕੋਟਲਾ ਜ਼ਬਰਦਸਤ ਫੇਮਸ ਹੈ ਨਾ ਆਪਣੀ ਮੁਗਲਈ ਖਾਣਿਆਂ ਨੂੰ ਲੈ ਕੇ, ਹਨਾ?
ਹਾਂਜੀ।
ਕਿਆ ਬਾਤ ਹੈ ਭਾਜੀ। ਤੇ ਬਾਈ ਹੋਰ ਘਰ ਚ ਕੌਣ ਕੌਣ ਨੇ?
ਮੇਰੇ ਮੇਰੀ ਇੱਕ ਸਿਸਟਰ ਹੈਗੀ ਹੈ ਤੇ ਮੇਰੀ ਇੱਕ ਮਦਰ ਹੈਗੇ ਆ ਤੇ ਮੇਰੇ ਫਾਦਰ ਵੀ ਹੈਗੇ ਆ।
ਓਕੇ, ਸਿਸਟਰ ਕੀ ਕੰਮ ਕਰਦੇ ਨੇ?
ਸਿਸਟਰ ਐਕਚੁਅਲੀ ਸਟੱਡੀ ਕਰ ਰਹੇ ਨੇ।
ਸਟੱਡੀ ਕਰਦੇ ਨੇ। ਤੁਹਾਡੇ ਫਾਦਰ ਸਾਹਿਬ ਕੀ ਕੰਮ ਕਰਦੇ ਨੇ?
ਹਾਂਜੀ ਹਾਂਜੀ। ਮੇਰੇ ਫਾਦਰ ਸਾਹਿਬ ਕਬਾੜ ਦਾ ਕੰਮ ਕਰਦੇ ਨੇ, ਉਹਨਾਂ ਨੂੰ ਸਪੋਰਟ ਕਰਨ ਲਈ ਇਹ ਮੈਂ ਕੰਮ ਕਰ ਰਿਹਾ ਕਿ ਵੀ।
ਅੱਛਾ ਅੱਛਾ, ਵੀ ਮਤਲਬ ਜਲਦੀ ਉਹ ਕੰਮ ਛੁਡਵਾ ਦਿਓ ਤੁਸੀਂ ਉਹਦਾ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ ਯਾਰ, ਕਿਆ ਬਾਤ ਹੈ।
ਉਹਨਾਂ ਦੀ ਹੈਲਥ ਠੀਕ ਨਹੀਂ ਰਹਿੰਦੀ ਨਾ।
ਐਕਚੁਅਲੀ ਉਹਨਾਂ ਨੂੰ ਨਾ ਬ੍ਰੇਨ ਪ੍ਰੋਬਲਮ ਹੈਗੀ ਆ, ਜਿਸ ਕਰਕੇ ਉਹਨਾਂ ਨੂੰ ਕਈ ਵਾਰ ਨਾ ਕੰਮ ਤੇ ਨਹੀਂ ਜਾ ਸਕਦੇ, ਉਹਨਾਂ ਦੀ ਲੈਫਟ ਸਾਈਡ ਜ਼ਿਆਦਾ ਵਰਕ ਨਹੀਂ ਕਰਦੀ।
ਲੈਫਟ ਸਾਈਡ ਉਹਦੀ ਵਰਕ ਨਹੀਂ ਕਰ ਰਹੀ।
ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਅੱਛਾ, ਤੇ ਹੁਣ ਫਿਰ ਤੁਸੀਂ ਕਦੋਂ ਕਦੋਂ ਸੋਚਿਆ ਵੀ ਹੁਣ ਕਿੰਨੀ ਕੁ ਦੇਰ ਬਾਅਦ ਬਾਪੂ ਨੂੰ ਰਿਟਾਇਰਮੈਂਟ ਦੇਣੀ ਆ?
ਮੈਂ ਸੋਚ ਰੱਖਿਆ ਜਿੰਨੀ ਛੇਤੀ ਤੋਂ ਛੇਤੀ ਹੋ ਸਕਦਾ ਮੈਂ ਉਨੀ ਛੇਤੀ ਪਾਪਾ ਨੂੰ ਰਿਟਾਇਰ ਕਰਨਾ।
ਰਿਟਾਇਰ ਕਰਨਾ, ਕਿਆ ਬਾਤ ਹੈ ਬਾਈ।
ਹਾਂਜੀ
ਜਦੋਂ ਨਾ ਜੇ ਨਾ ਤੇਰੇ ਵਰਗਾ ਨੌਜਵਾਨ ਪੁੱਤ ਹਰੇਕ ਮਾਪੇ ਕੋਲ ਹੋਵੇ ਨਾ, ਤੇ ਉਹ ਮਾਪਿਆਂ ਨੂੰ ਟੈਨਸ਼ਨ ਨਹੀਂ ਹੁੰਦੀ ਕੰਮ ਕਰਦੀ ਕੋਈ ਵੀ। ਤੇ ਜਲਦੀ ਤੂੰ ਮੈਨੂੰ ਲੱਗਦਾ ਇਹ ਆਪਣਾ ਡ੍ਰੀਮ ਜਿਹੜਾ ਤੂੰ ਜਲਦੀ ਪੂਰਾ ਕਰ ਲੇਗਾ ਤੇ ਆਪਣੇ ਫਾਦਰ ਨੂੰ ਜਲਦੀ ਰਿਟਾਇਰ ਕਰਕੇ ਘਰ ਨਜ਼ਾਰੇ ਨਾਲ ਬਿਠਾਏਗਾ ਤੂੰ, ਇਹ ਗੱਲ ਪੱਕੀ ਆ।
ਹਾਂਜੀ
ਤੇ ਬਾਈ ਫਿਰ ਹੁਣ ਗੱਲਾਂ ਬਹੁਤ ਨੇ, ਗੱਲਾਂ ਕਰਨ ਵਾਲੀਆਂ ਬਹੁਤ ਨੇ, ਪਰ ਸਾਨੂੰ ਅੱਜ ਖਵਾਓਗੇ ਫਿਰ ਚਿਕਨ ਫਿਰ ਬਈ ਰੇਟ ਨਾਲ ਨਾਲ ਦੱਸੀ ਆਪਾਂ ਰੇਟ ਕੀ ਕੀ ਨੇ।
ਹਾਂਜੀ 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 ਆਪਣਾ ਚਿਕਨ ਕਰੀ ਦਾ ਰੇਟ ਹੈਗਾ ਨੜਿੰਨਵੇਂ, ਉਹਦੇ ਵਿੱਚ ਆਪਾਂ ਨੂੰ ਤਿੰਨ ਪੀਸ ਮਿਲੇਂਗੇ, ਨਾਲ ਤਿੰਨ ਰੋਟੀਆਂ ਹੋਣਗੀਆਂ, ਸਿਰਫ ਔਰ ਸਿਰਫ ਸੌ ਰੁਪਏ 'ਚ ਤਿੰਨ ਪੀਸ।
ਤਿੰਨ ਰੋਟੀਆਂ ਦੇ ਨਾਲ ਕਿੰਨੇ ਪੀਸ ਹੋਣਗੇ ਨਾਲ ਚ? ਤਿੰਨ ਪੀਸ ਸੌ ਰੁਪਏ ਦੇ ਵਿੱਚ ਤਿੰਨ ਰੋਟੀਆਂ ਦੇ ਨਾਲ।
ਹਾਂਜੀ ਹਾਂਜੀ।
ਵਾਹ। ਤੇ ਬਿਰਿਆਨੀ?
ਬਿਰਿਆਨੀ ਇੱਕ ਸੌ ਤੀਹ ਦੀ ਹਾਫ ਹੈਗੀ ਹੈ, ਜਿਹਦੇ ਵਿੱਚ ਆਪਣਾ ਬਿਰਿਆਨੀ ਵੀ ਪਏਗੀ, ਉਸ ਤੋਂ ਬਾਅਦ ਗ੍ਰੇਵੀ ਪਏਗੀ, ਉਸ ਤੋਂ ਬਾਅਦ ਇੱਕ ਬੋਇਲਡ ਐਗ ਆਏਗਾ।
ਅੱਛਾ, ਉਹਦੇ ਨਾਲ ਬੋਇਲਡ ਐਗ ਹੋਏਗਾ ਹੀ।
ਹਾਂਜੀ,
ਕਿਆ ਬਾਤ ਹੈ ਬਈ। ਹੁਣ ਮੈਂ ਕਨਫਿਊਜ਼ ਹੋ ਗਿਆ ਮੈਂ ਕੀ ਖਾਵਾਂ। ਤੁਸੀਂ ਇਹ ਕੰਮ ਕਰੋ ਫਿਰ ਭਾਈ, ਮੇਰੇ ਲਈ ਇੱਕ ਤਾਂ ਤੁਸੀਂ ਬਿਰਿਆਨੀ ਲਾ ਦਿਓ, ਠੀਕ ਹੈ ਜੀ।
ਠੀਕ ਹੈ ਜੀ।
ਇਹ ਹਾਫ ਤੇ ਫੁੱਲ ਹੁੰਦੀ ਹੈ ਨਾ, ਮੈਨੂੰ ਇੱਕ ਹਾਫ ਬਿਰਿਆਨੀ ਲਾਉਣੀ ਤੁਸੀਂ, ਤੇ ਨਾਲ ਤੁਸੀਂ ਸਾਨੂੰ ਚਿਕਨ ਜ਼ਰੂਰ ਆਪਣਾ ਟੇਸਟ ਕਰਵਾਓ ਭਾਜੀ, ਠੀਕ ਹੈ ਜੀ।
ਹਾਂਜੀ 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 ਠੀਕ ਹੈ ਜੀ, ਜ਼ਰੂਰ ਜ਼ਰੂਰ। ਹਾਂਜੀ,
ਤੇ ਨਾਲ ਨਾਲ ਬਾਈ ਆਪਾਂ ਐਡਰੈਸ ਵੀ ਦੱਸਣਾ। ਇਹ ਆ ਬਾਈ ਹੁਣਾਂ ਦਾ ਕਾਰਡ, ਕੁਕੜੂ ਕੁੜੂ ਕੁਕੜੂ ਕੂ। ਤੇ ਕੁੱਕੜ ਦਾ ਹੁਣ ਆਵਾਜ਼ਾਂ ਜਿਹੜੀਆਂ ਮਾਰਦਾ ਇਹ ਕੜਾਈ ਵਿੱਚ ਹੀ ਮਾਰਦਾ ਇਹਦੇ ਵਿੱਚ ਆ ਕੇ। ਬਾਈ ਜਦੋਂ ਬਿਰਿਆਨੀ ਸੇਲ ਕਰਦੇ ਹੋ, ਬਿਰਿਆਨੀ ਵਿੱਚ ਕਿੰਨੇ ਪੀਸ ਦਿੰਦੇ ਹੋ ਫਿਰ ਤੁਸੀਂ?
ਆਪਣਾ ਹਾਫ ਪਲੇਟ ਦੇ ਵਿੱਚ ਦੋ ਪੀਸ ਹੁੰਦੇ ਆ, ਫੁੱਲ ਦੇ ਵਿੱਚ ਚਾਰ ਪੀਸ ਹੁੰਦੇ ਆ।
ਹਾਫ 'ਚ ਦੋ ਤੇ ਫੁੱਲ ਦੇ ਵਿੱਚ ਚਾਰ ਪੀਸ।
ਚਾਰ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਬਾਈ। ਹੁਣ ਇਹਦੇ ਉੱਤੇ ਹੋਰ ਕੀ ਕੀ ਆਣਾ ਬਾਈ ਜੀ?
ਆਪਣਾ ਗ੍ਰੇਵੀ ਆਏਗੀ ਪਹਿਲੇ ਤਾਂ ਜੀ, ਚਿਕਨ ਕਰੀ ਦੀ।
ਅੱਛਾ, ਚਿਕਨ ਕੋਰਮਿਆਂ ਦੀ ਗ੍ਰੇਵੀ ਨਾਲ ਚਿਕਨ ਕਰੀ।
ਹਾਂਜੀ,
ਜਿਹੜਾ ਤੁਸੀਂ ਪਾਕਿਸਤਾਨੀ ਸਟਾਈਲ ਬਣਾਉਂਦੇ ਹੋ, ਪ੍ਰੋਪਰ ਪਾਕਿਸਤਾਨੀ ਡਿਸ਼ਸ ਹੁੰਦੀਆਂ ਉਹ ਹੁੰਦਾ ਆ ਕਿ ਕਿਵੇਂ ਉਹ
ਐਕਚੁਅਲੀ ਉਹ ਵਾਲੀ ਰੈਸਿਪੀ ਯੂਜ਼ ਕਰਦੇ ਹਾਂ ਅਸੀਂ।
ਪਾਕਿਸਤਾਨੀ ਜਿਹੜੀ ਆ?
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਕਿਆ ਬਾਤ, ਕਿਆ ਬਾਤ ਹੈ ਬਾਈ।
ਉਸ ਤੋਂ ਬਾਅਦ ਆਪਣੇ ਆ ਜਾਏਂਗੇ ਅਨੀਅਨਸ, ਫਿਰ ਉਸ ਤੋਂ ਬਾਅਦ ਆਪਣੀ ਆ ਜਾਏਗੀ ਚਟਨੀ,
ਚਟਨੀ,
ਫਿਰ ਉਸ ਤੋਂ ਬਾਅਦ ਆਪਣਾ ਆ ਜਾਏਗਾ ਇੱਕ ਬੋਇਲਡ ਐਗ,
ਉਹ ਕਿਆ ਬਾਤ ਹੈ। ਲੈ ਬਈ ਆਹ ਹੋਈ ਨਾ ਗੱਲ, ਆਹ ਹੁੰਦਾ ਅਸਲੀ ਸਵਾਦ। ਚਲੋ ਪਹਿਲਾਂ ਹੁਣ ਤੁਹਾਡੀ ਆਪਾਂ ਕਰਦੇ ਹਾਂ ਬਿਰਿਆਨੀ ਟੇਸਟ, ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਤੁਹਾਡੇ Chicken ਕਰੀ ਵਾਲੇ ਵਾਲੇ ਪਾਸੇ।
chicken curry.
ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਬਾਈ ਪਲੀਜ਼ ਮੇਰਾ ਕੈਮਰਾ ਤੁਸੀਂ ਸੰਭਾਲੋ ਭਾਈ, ਤੇ ਆਪਾਂ ਚੱਲਦੇ ਹਾਂ ਥੋੜ੍ਹਾ ਜਿਹਾ ਪਰਲੇ ਪਾਸੇ ਨੂੰ। ਤੇ ਮੈਂ ਚਾਹੁੰਦਾ ਵੀ ਜਿਹੜੀ ਇਹਨਾਂ ਦੀ ਕਾਰਟ ਵੀ ਆ ਨਾਲ ਇੱਥੇ ਕਾ ਜਾਓ ਵੀ ਨਾਲ ਨੌਜਵਾਨ ਜਿਹੜਾ ਮੁੰਡਾ ਨਾਲ ਸਾਡੇ ਅੱਜ ਦੇ ਲਓ, ਹਾਈਟ ਦਾ ਫਰਕ ਦੇਖੋ ਮੇਰੇ ਨਾਲ। ਤੇ ਵਾਹ ਜੀ ਵਾਹ, ਕਿਆ ਬਾਤ ਹੈ ਯਾਰ। ਤੁਸੀਂ ਪਹਿਲਾਂ ਇੱਕ ਚੀਜ਼ ਥੰਬਨੇਲ ਲਈ ਇੱਕ ਫੋਟੋ ਲੈ ਲਈਏ ਤੇ ਪ੍ਰੋਪਰ ਥੰਬਨੇਲ ਲਈ ਆ ਜਾਏ ਆਪਣੇ ਕੋਲ। ਇਹ ਆ ਗਈ ਬਿਰਿਆਨੀ ਤੇ ਨਾਲ ਪਲੱਸ ਐਗ, ਕਿਆ ਬਾਤ ਹੈ ਯਾਰ। ਤੇ ਹੁਣ ਵਾਰੀ ਆ ਗਈ ਚਮਚ ਦੀ। ਓਏ ਬਾਈ ਸੱਚੀ ਤੂੰ ਆਪ ਬਣਾ ਰਿਹਾ?
ਹਾਂਜੀ,
ਮੈਨੂੰ ਨਹੀਂ ਲੱਗਦਾ, ਮੈਨੂੰ ਲੱਗਦਾ ਵੀ ਤੂੰ ਨਾ ਇਹ ਚੀਟ ਕਰ ਰਿਹਾ ਕਿਸੇ ਨੂੰ।
ਮੇਰੇ ਕੋਲ ਵੀਡੀਓਜ਼ ਦੀ ਕਲਿੱਪ ਪਈ ਆ, ਮੈਂ ਖੁਦ ਬਣਾਉਣਾ ਜੀ।
ਪੱਕੀ ਗੱਲ ਆ ਯਾਰ, ਇੰਨਾ ਟੇਸਟੀ।
ਹਾਂਜੀ।
ਮੈਂ ਤਾਂ ਕਹਿ ਰਿਹਾ ਵੀ ਇਹ ਨੌਜਵਾਨ ਮੁੰਡਾ, ਸੋਲਾਂ ਸਾਲਾਂ ਦਾ ਮੁੰਡਾ, ਮਸਾਲਿਆਂ ਨਾਲ ਇੰਨਾ ਵਧੀਆ ਖੇਡ ਰਿਹਾ ਆ, ਇੰਨੀ ਵਧੀਆ ਤਰੀਕੇ ਨਾਲ ਖਾਣਿਆਂ ਨੂੰ ਖਾਣੇ ਨੂੰ ਮੇਨਟੇਨ ਕਰ ਰਿਹਾ, ਸਵਾਦ ਨੂੰ ਮੇਨਟੇਨ ਕਰ ਰਿਹਾ, ਤਾਂ ਹੀ ਉਹ ਮੈਨੂੰ ਲੱਗਾ ਵੀ ਯਾਰ ਸ਼ਾਇਦ ਬਾਈ ਤੂੰ ਨਹੀਂ ਬਣਾ ਰਿਹਾ, ਕੋਈ ਹੋਰ ਬਣਾ ਰਿਹਾ।
ਓਕੇ ਓਕੇ ਓਕੇ।
ਖਾਣਾ ਵਾਕਈ ਕਮਾਲ ਦਾ, ਬਹੁਤ ਵਧੀਆ, ਬਹੁਤ ਜ਼ਬਰਦਸਤ।
ਮੈਨੂੰ ਤਾਂ ਬਣਾਉਣ ਵੀ ਨਹੀਂ ਦਿੰਦਾ।
ਭੈਣ ਜੀ ਪਿੱਛੇ ਕਹਿੰਦਾ ਵੀ ਮੈਨੂੰ ਨਹੀਂ ਬਣਾ ਦਿੰਦਾ ਤੇ ਆਪ ਹੀ ਬਣਾਉਂਦਾ ਜੋ ਕੁਛ ਵੀ ਹੈ। ਓਏ ਹੋਏ ਬਾਈ ਸੱਚੀ ਦੱਸਾਂ,
ਹਾਂਜੀ,
ਕਮਾਲ ਕਰਦਾ ਬਾਈ,
thank you.
ਬਿਲਕੁਲ ਕਮਾਲ ਕਰਦਾ। ਲੈ ਵੀ ਹੁਣ ਤੈਨੂੰ ਨਾ ਆਪਣਾ ਜਿਹੜਾ ਨਵਾਂ ਸਟਾਲ ਆ ਉਹਦੀ ਤਿਆਰੀ ਕਰ, ਠੀਕ ਹੈ?
ਠੀਕ ਹੈ ਜੀ।
ਹੁਣ ਤੈਨੂੰ ਲੱਭਣ ਦੀ ਲੋੜ ਨਹੀਂ ਇਨਵੈਸਟਰ ਕੁਛ ਵੀ ਕਰਨੀ, ਤੇਰੀ ਵੀਡੀਓ ਤੇ ਇੰਨੇ ਕੁ ਪੈਸੇ ਆਪਾਂ ਨੂੰ ਆ ਜਾਣੇ ਆ ਜਿਹਦੇ ਨਾਲ ਤੇਰਾ ਕੰਮ ਚੱਲ ਪੈਣਾ, ਠੀਕ ਹੈ ਜੀ?
ਠੀਕ ਹੈ ਜੀ।
ਹੁਣ ਮੇਨ ਬਸ ਇੰਨਾ ਕੰਮ ਕਰਨਾ, ਹੁਣ ਜਦ ਤੱਕ ਸਾਡਾ ਆਰਡਰ ਦੂਜਾ ਵੀ ਲਾ ਦੇ, ਜਦ ਤੱਕ ਅਸੀਂ ਪਹਿਲਾਂ ਇਹਨੂੰ ਟਰਾਈ ਕਰੀਏ।
ਠੀਕ ਹੈ, ਠੀਕ ਹੈ। Okay okay.
ਲਓ ਬੇਟੇ ਮੁੰਡੇ ਦੇਖ ਲਿਆ। ਅਹ ਬਾਈ ਇੱਕ ਚੀਜ਼ ਦੱਸੋ ਮੈਨੂੰ, ਜਿਹੜਾ ਤੁਹਾਡੇ ਕੋਲ ਸਮਾਨ ਵੀ ਸੀ, ਉਹ ਮੈਨੂੰ ਪਤਾ ਲੱਗਾ ਵੀ ਤੁਹਾਡੇ ਕੋਲ ਸਮਾਨ ਵੀ ਆਪਣਾ ਨਹੀਂ ਹੁੰਦਾ, ਕੀ ਗੱਲ ਸੀ ਉਹ, ਕਹਾਣੀ ਕੀ ਸੀ?
ਐਕਚੁਅਲੀ ਮੇਰੇ ਕੋਲ ਸਟਾਰਟਿੰਗ ਦੇ ਵਿੱਚ ਕੁਛ ਵੀ, ਕੋਈ ਵੀ ਇਨਵੈਸਟਮੈਂਟ ਨਹੀਂ ਸੀਗੀ, ਤਾਂ ਕਰਕੇ ਮੈਂ ਐਕਚੁਅਲੀ ਸਾਰੇ ਭਾਂਡੇ ਵਗੈਰਾ ਜੋ ਵੀ ਸੀਗਾ ਉਹ ਰੈਂਟ 'ਤੇ ਹੀ ਲਿਆਇਆ ਹੋਇਆ ਸੀਗਾ।
ਅੱਛਾ, ਰੈਂਟ ਤੇ ਕਿੰਨਾ ਕਿਰਾਇਆ ਦਿੰਦਾ ਹੁੰਦਾ ਸੀ ਉਹਦਾ?
ਹਾਂਜੀ ਹਾਂਜੀ ਹਾਂਜੀ। ਮੈਂ ਅਪਰੋਕਸੀਮੇਟ ਕਿਸ਼ਤਾਂ ਟਾਈਪ ਹੀ ਲਾ ਲਓ ਤੁਸੀਂ, ਜਿਹੜੇ ਇਹ ਹੌਟ ਕੇਸ ਵਗੈਰਾ ਵੀ ਹੈਗੇ ਆ, ਮੈਂ ਵਨ ਥਾਊਸੈਂਡ ਰੁਪੀਸ ਪਰ ਮੰਥ ਦੇ ਰਿਹਾ ਸੀਗਾ ਉਹਨਾਂ ਨੂੰ।
ਹੂੰ ਅੱਛਾ,
ਅਪਰੋਕਸੀ ਫੋਰ ਥਾਊਸੈਂਡ ਰੁਪੀਸ ਸੀਗੇ ਮੇਰੇ ਭਾਂਡਿਆਂ ਦਾ ਵੀ।
ਭਾਂਡਿਆਂ ਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ,
ਅਤੇ ਹੁਣ ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ, ਜਿਹੜਾ ਥੋੜ੍ਹਾ ਬਹੁਤ ਜਿੰਨਾ ਵੀ ਸਪੋਰਟ ਆਇਆ, ਉਹਦੇ ਉਹਦੀ ਕਿਰਪਾ ਦੇ ਨਾਲ ਰੱਬ ਦੀ, ਮੇਰੇ ਕੋਲ ਹੁਣ ਆਪਣੇ ਖੁਦ ਦੇ ਭਾਂਡੇ ਵੀ ਆ ਗਏ ਨੇ।
ਹਾਂ, ਅੱਛਾ, ਮਤਲਬ ਜਿਹੜੇ ਘਰ ਵੀ ਬਣਾਉਂਦਾ ਸੀ ਉਹ ਵੀ ਘਰ ਭਾਂਡੇ ਤੇਰੇ ਰੈਂਟ ਸੀ।
ਹਾਂਜੀ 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 ਹਾਂਜੀ।
ਅੱਛਾ, ਹੁਣ ਭਾਂਡੇ ਸਾਰੇ ਆਪਣੇ ਲੈ ਲਏ ਆ।
ਹਾਂਜੀ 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 ਹਾਂਜੀ।
ਅੱਛਾ, ਕੁਰਸੀਆਂ ਇਹ?
ਇਹ ਕੁਰਸੀਆਂ ਮੇਰੀਆਂ ਘਰ ਦੀਆਂ ਆਈਆਂ ਹੋਈਆਂ, ਜਿਹੜੀਆਂ ਰੈਂਟ ਵਾਲੀਆਂ ਸੀਗੀਆਂ ਉਹ ਮੈਂ ਵਾਪਸ ਕਰਤੀਆਂ ਸੀਗੀਆਂ।
ਅੱਛਾ, ਮਤਲਬ ਕੁਰਸੀਆਂ ਵੀ ਰੈਂਟ ਤੇ ਲਈਆਂ ਸੀਗੀਆਂ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਯਾਰ, ਬਹੁਤ ਹਿੰਮਤ ਆ ਬਾਈ ਤੇਰੇ ਦੇ ਵਿੱਚ, ਬਹੁਤ ਸੋਹਣੀ ਗੱਲ ਆ ਤੇ ਤੂੰ ਆਪਣੀ ਹਿੰਮਤ ਨਹੀਂ ਛੱਡੀ ਕੰਮ ਕਰਨ ਨੂੰ ਲੈ ਕੇ, ਤੇ ਬਹੁਤ ਵਧੀਆ ਲੱਗਾ ਬਾਈ ਤੇਰੇ ਨਾਲ ਗੱਲਬਾਤ ਕਰਕੇ। ਤੇ ਮੈਂ ਚਾਹੁੰਦਾ ਹੁਣ ਮੈਨੂੰ ਇੰਨਾ ਪਤਾ ਜ਼ਰੂਰ ਆ ਵੀ ਸਾਡੇ ਪੰਜਾਬੀ ਐਡੇ ਨਿਕੰਮੇ ਨਹੀਂ ਹੈਗੇ, ਸਾਡੇ ਪੰਜਾਬੀ ਬਹੁਤ ਵਧੀਆ ਨੇ, ਸਪੋਰਟ ਦੱਬ ਕੇ ਕਰਨਗੇ ਤੈਨੂੰ, ਤੇ ਤੈਨੂੰ ਇੱਥੇ ਤੱਕ ਨਹੀਂ, ਤੂੰ ਜਿੱਥੇ ਤੱਕ ਵੀ ਜਾਣਾ ਚਾਹੇਗਾ ਤੈਨੂੰ ਉੱਥੇ ਤੱਕ ਛੱਡ ਕੇ ਆਉਣਗੇ ਵੀ ਲੈ ਭਾਈ ਆ ਤੂੰ ਆਸ ਮੁਕਾਮ ਚਾਹੁੰਦਾ ਜਾਂ ਮੁਕਾਮ ਤੇ ਤੂੰ ਪਹੁੰਚ ਗਿਆ।
ਹਾਂਜੀ
ਠੀਕ ਹੈ ਬਾਈ, thank you so much.
ਹਾਂਜੀ
ਤੇ ਲਓ ਜੀ, ਸਾਡੀ ਦੂਜੀ ਪਲੇਟ ਹੋ ਗਈ ਰੈਡੀ। ਇਹ ਹੈਗੀ ਚਿਕਨ ਕਰੀ।
ਹਾਂਜੀ।
ਨਾਲ ਰੋਟੀ ਮਿਲੇ।
ਨਾਲ ਆਪਣੀ ਆ ਜਾਏਗੀ ਤਵਾ ਰੋਟੀ।
ਵਾਹ ਜੀ ਵਾਹ, ਕਿਆ ਬਾਤ ਹੈ ਬਾਈ। ਜਿੰਨੇ ਪਿਆਰ ਨਾਲ ਤੂੰ ਖਵਾਉਣਾ ਨਾ, ਸੱਚੀ ਗੱਲ ਆ ਬਾਈ, ਇੱਥੇ ਤਾਂ ਮੈਂ ਕਹਿੰਦਾ ਵੀ ਤੇਰੇ ਕੋਲ ਜੇ ਪੰਜਾਹ ਕਿਲੋ ਚਿਕਨ ਵੀ ਹੋਵੇ ਨਾ, ਉਹ ਵੀ ਜਲਦੀ ਵਿਕ ਜੇ।
ਧੰਨਵਾਦ।
ਮੈਂ ਤਾਂ ਬੇਨਤੀ ਇਹੀ ਕਰਦਾ ਵੀ ਤੁਸੀਂ ਭਰਾ ਸਾਡੇ ਨੂੰ ਇੰਨਾ ਸਪੋਰਟ ਕਰੋ, ਕਿਉਂਕਿ ਹਰੇਕ ਘਰ ਦੇ ਵਿੱਚ ਨੌਜਵਾਨ ਮੁੰਡੇ ਆਪਣੇ ਹੈਗੇ ਨੇ, ਕੰਮਾਂ ਕਾਰਾਂ ਨੂੰ ਭੱਜੇ ਫਿਰਦੇ ਨੇ ਮਜਬੂਰੀਆਂ ਨੂੰ ਲੈ ਕੇ। ਹੁਣ ਜਦੋਂ ਮੁੰਡੇ ਨੇ ਕਿਹਾ ਵੀ ਮੈਂ ਆਪਣੇ ਡੈਡੀ ਨੂੰ ਰਿਟਾਇਰ ਕਰਨਾ, ਤੇ ਰਿਟਾਇਰਮੈਂਟ ਬਈ ਕਰਾ ਦਈਏ ਹੁਣ ਆਪਾਂ, ਕਿਉਂਕਿ ਅੱਗੇ ਕਹਿੰਦੇ ਪੰਜਾਬੀ ਕੰਮ ਨਹੀਂ ਕਰਦੇ, ਜੇ ਹੁਣ ਪੰਜਾਬੀ ਕੰਮ ਕਰਨ ਲੱਗ ਪਿਆ, ਹੁਣ ਦੱਸ ਦਿਓ ਇਹਨਾਂ ਨੂੰ ਵੀ ਵਾਕਈ ਪੰਜਾਬੀ ਆ ਗਏ ਆ। ਤੇ ਹੁਣ ਨੌਜਵਾਨ ਮੈਨੂੰ ਅਗਲੀ ਵੀਡੀਓ ਦੇ ਵਿੱਚ ਅਗਲੀ ਵਾਰ ਨੂੰ ਇਹ ਬਾਈ ਦਾ ਮੈਨੂੰ ਫੋਨ ਆਵੇ, ਬਾਈ ਮੇਰੇ ਕੋਲ ਤਾਂ ਘੰਟੇ 'ਚ ਕੀ ਅੱਧੇ ਘੰਟੇ 'ਚ ਮੇਰਾ ਖਾਣਾ ਜਿਹੜਾ ਫਿਨਿਸ਼ ਹੋ ਜਾਂਦਾ। ਹੁਣ ਵਾਰੀ ਆ, ਜ਼ਿੰਮੇਵਾਰੀ ਆ ਪਟਿਆਲੇ ਵਾਲਿਆਂ ਦੀ। ਦੇਖਦੇ ਆ ਹੁਣ ਪਟਿਆਲੇ ਵਾਲੇ ਕਿੰਨਾ ਕੁ ਇਸ ਵੀਡੀਓ ਨੂੰ ਪਿਆਰ ਦਿੰਦੇ ਆ ਤੇ ਕਿੰਨੇ ਕੁ ਇਸ ਚੀਜ਼ ਦੇ ਵਿੱਚ ਲੈ ਕੇ ਇਹਨਾਂ ਦੀ ਹੈਲਪ ਹੁੰਦੀ ਆ। ਤੇ ਅਸੀਂ ਕਲੀਅਰ ਜੀ ਗੱਲ ਆ, ਅਸੀਂ ਕੋਈ ਹੈਲਪ ਨਹੀਂ ਬਾਈ ਦੀ ਕਰਨੀ, ਬਾਈ ਹਿੰਮਤੀ ਆ, ਇਸ ਕਰਕੇ ਬਾਈ ਦੇ ਨਾਲ ਖੜੇ ਆ ਤੇ ਜਿੰਨੀ ਕੁ ਵੀਡੀਓ ਦੀ ਕਮਾਈ ਆ ਬਾਈ ਨੂੰ ਦੇਣੀ ਆ। ਤੇ ਪਲੀਜ਼ ਆਨੂੰ ਫੜੋ ਤੇ ਇੱਧਰਲੇ ਪਾਸੇ ਆ ਜਾਓ ਭਾਈ। ਤੇ ਹੁਣ ਵਾਰੀ ਆ ਗਈ ਇਹਨਾਂ ਦੇ ਚਿਕਨ ਕਰੀ ਦੀ। ਚਿਕਨ ਬਹੁਤ ਵਧੀਆ ਆ, ਐਨ ਪੂਰਾ ਜ਼ਬਰਦਸਤ ਤਰੀਕੇ ਨਾਲ ਕੁੱਕ ਹੋਇਆ ਆ। ਪਹਿਲਾਂ ਇੱਕ ਆਹ ਚੀਜ਼ ਜ਼ਰੂਰੀ ਆ, ਕਿਉਂ ਬਈ ਬਣਦੀ ਕਿ ਨਹੀਂ ਗੱਲ? ਪਹਿਲਾਂ ਤਾਂ ਸਵਾਦ ਲੈਂਦੇ ਆ ਬਿਨਾਂ ਰੋਟੀ ਤੋਂ। ਕਿਆ ਬਾਤ ਹੈ ਯਾਰ। ਹੁਣ ਆਹ ਜਿਹੜੀ ਮੈਂ ਗੱਲ ਕਹਿਣ ਲੱਗਾ ਨਾ, ਲੋਕਾਂ ਨੇ ਸੋਚਣਾ ਯਾਰ ਪਤਾ ਨਹੀਂ ਕਿਵੇਂ ਆ। ਹੁਣ ਤੱਕ ਦਾ ਜਿੰਨਾ ਸਟਰੀਟ ਸਾਈਡ ਦੇ ਉੱਤੇ ਚਿਕਨ ਟਰਾਈ ਕੀਤਾ ਆਪਾਂ, ਮਟਨ ਟਰਾਈ ਕੀਤਾ, ਮਟਨ ਦਾ ਚਲੋ ਮਟਨ ਦਾ ਮੁਕਾਬਲਾ ਨਹੀਂ, ਜਿੰਨਾ ਚਿਕਨ ਟਰਾਈ ਕੀਤਾ ਆ ਸਭ ਤੋਂ ਬੈਸਟ ਚਿਕਨ ਹੈ। ਰੋਡ ਸਾਈਡ ਕਹਿ ਲਈਏ ਜਾਂ ਰੇਹੜੀ ਤੇ ਕਹਿ ਲਈਏ, ਸਭ ਤੋਂ ਬੈਸਟ ਫਲੇਵਰ ਆ। ਇਸ ਤੋਂ ਉੱਪਰ ਦਾ ਚਿਕਨ ਹਜੇ ਤੱਕ ਮੈਂ ਟਰਾਈ ਨਹੀਂ ਕੀਤਾ। ਕਲੀਅਰ ਜੀ ਗੱਲ ਆ, ਦੁਕਾਨਾਂ ਤੇ ਬਹੁਤ ਨੇ, ਪਰ ਅੱਜ ਤੱਕ ਦਾ ਬੈਸਟ ਜਿਹੜਾ ਚਿਕਨ ਕਰੀ ਹੈ ਨਾ, ਬੈਸਟ ਚਿਕਨ ਕਰੀ ਜਿਹੜੀ ਅੱਜ ਅਸੀਂ ਪਟਿਆਲੇ ਸ਼ਹਿਰ ਦੇ ਵਿੱਚ ਖਾਧੀ ਹੈ ਜੀ। ਤੇ ਬਾਈ ਇਹਦਾ ਤੂੰ ਵਧਾਈ ਦਾ ਪਾਤਰ ਆ, ਜਿਹੜਾ ਇੰਨਾ ਵਧੀਆ ਤੂੰ ਖਾਣਾ ਬਣਾ ਰਿਹਾ, ਇੰਨਾ ਵਧੀਆ ਤਰੀਕੇ ਨਾਲ ਸਫਾਈ ਦੇ ਨਾਲ, ਇੰਨੇ ਵਧੀਆ ਤਰੀਕੇ ਦੇ ਨਾਲ ਇਹਨੂੰ ਮੇਨਟੇਨ ਕਰ ਰਿਹਾ ਭਾਜੀ।
ਹਾਂਜੀ।
ਤੇ ਹੁਣ ਵਾਰੀ ਆ ਗਈ ਸਾਡੀ ਰੋਟੀ ਦੀ। ਬਾਈ ਤਿੰਨ ਰੋਟੀਆਂ ਦੇ ਦਿੱਤੀਆਂ, ਵਾਹ ਜੀ ਵਾਹ।
ਤੇ ਦੂਜੀ ਗੱਲ ਇਹ ਤੁਹਾਨੂੰ ਦੱਸ ਦਈਏ, ਸਾਡੀ ਕੋਈ ਵੀ ਪੇਡ ਪ੍ਰਮੋਸ਼ਨ ਨਹੀਂ ਹੈਗੀ, ਨਾ ਹੀ ਅਸੀਂ ਪੇਡ ਪ੍ਰਮੋਸ਼ਨ ਕਰਦੇ ਹਾਂ। ਜੋ ਤੁਹਾਨੂੰ ਟੇਸਟ ਅਸੀਂ ਦੱਸਿਆ, ਉਹੀ ਟੇਸਟ ਤੁਹਾਨੂੰ ਇੱਥੇ ਆ ਕੇ ਮਿਲਣਾ, ਇਸ ਤੋਂ ਬੈਟਰ ਹੀ ਮਿਲੂਗਾ, ਇਸ ਤੋਂ ਥੱਲੇ ਨਹੀਂ ਜਾਂਦਾ। ਕਿਉਂ, ਪੱਕੀ ਗੱਲ ਹੈ ਨਾ ਬਾਈ?
ਹਾਂਜੀ ਹਾਂਜੀ।
ਹਾਂ, ਕਿਉਂਕਿ ਸਾਡੇ ਚੈਨਲ ਦੇ ਪੇਡ ਪ੍ਰਮੋਸ਼ਨ ਦੇ ਨਾਂ ਤੇ ਕੁਝ ਨਹੀਂ ਹੈਗਾ। ਤੇ ਹੁਣ ਵਾਰੀ ਆ ਜੀ ਰੋਟੀ ਦਾ ਟਰਾਈ ਕਰਨ ਦੀ। ਹੂੰ ਬਹੁਤ ਵਧੀਆ, ਬਹੁਤ ਕਮਾਲ, ਬੈਸਟ ਫਲੇਵਰ। ਤੇ ਬਾਈ ਖਾਣ ਵਾਸਤੇ ਆਉਣਾ ਕਿੱਥੇ ਆ, ਐਡਰੈਸ ਦੱਸ ਦਈਏ।
ਆਪਣਾ ਪਟਿਆਲਾ ਅਰਬਨ ਸਟੇਟ ਫੇਜ਼ ਟੂ, ਆਪਣਾ ਮੇਨ ਮਾਰਕੀਟ ਹੈਗੀ ਹੈ ਜਿਹੜੀ, ਉਹ ਇੰਡੀਅਨ ਓਵਰਸੀਜ਼ ਬੈਂਕ ਦੇ ਸਾਈਡ ਤੇ ਖੜਦੇ ਹਾਂ ਅਸੀਂ।
ਸਾਈਡ ਐਂਟਰੀ ਓਵਰਸੀਜ਼ ਦੇ ਬਿਲਕੁਲ ਨਾਲ ਤੁਸੀਂ ਨਾਲ ਕਰਦੇ ਹੋ।
ਹਾਂਜੀ ਹਾਂਜੀ, ਉਸ ਦੇ ਸਾਈਡ ਤੇ ਹੀ ਖੜਦੇ ਹਾਂ, ਲੈਫਟ ਹੈਂਡ ਸਾਈਡ।
ਬਾਈ ਟਾਈਮਿੰਗ ਕਿੰਨੀ ਆ?
ਆਪਣੀ ਬਾਰਾਂ ਵਜੇ ਤੋਂ ਪੰਜ ਵਜੇ ਤੱਕ ਹੈ, ਉਸ ਤੋਂ ਬਾਅਦ ਆਪਣੀ ਸੱਤ ਵਜੇ ਤੋਂ ਨੌ ਵਜੇ ਤੱਕ ਹੈ।
ਓਕੇ, ਸ਼ਾਮੀ ਸੱਤ ਵਜੇ ਬੁਲਾਉਂਦੇ ਹੋ?
ਹਾਂਜੀ ਹਾਂਜੀ, ਬਟ ਆਪਣਾ ਕੱਲੀ ਵੈਨਸਡੇ, ਫਰਾਈਡੇ, ਸੈਚਰਡੇ ਤੇ ਸੰਡੇ ਲੱਗਦੀ ਹੈ।
ਅੱਛਾ, ਨਾਈਟ ਉਹਦੇ ਵਿੱਚ ਕੀ ਹੁੰਦਾ ਤੁਹਾਡਾ?
ਹਾਂਜੀ, ਰਾਤ ਨੂੰ। ਆਪਣੇ ਕੋਲ ਡੇਲੀ ਆਈਟਮਾਂ ਚੇਂਜ ਹੁੰਦੀ ਹੈ, ਕਦੀ ਪਾਕਿਸਤਾਨੀ ਚਿਕਨ ਆ ਗਿਆ, ਕਦੀ ਚਿਕਨ ਕੋਰਮਾ ਆ ਗਿਆ, ਗ੍ਰੇਵੀ ਚਿਕਨ ਹੋ ਗਿਆ।
ਅੱਛਾ, ਮਤਲਬ ਤੁਸੀਂ ਨਾਈਟ ਵੀ ਸ਼ੁਰੂ ਕਰਤਾ ਹੁਣ।
ਹਾਂਜੀ ਹਾਂਜੀ ਹਾਂਜੀ।
ਓਕੇ, ਜਿਹੜਾ ਸਵੇਰੇ ਮਾਰਨਿੰਗ ਖਾਣਾ ਲਿਆਉਂਦੇ ਹੋ ਤੁਸੀਂ, ਉਹ ਬਾਰਾਂ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ।
ਪੰਜ ਵਜੇ ਤੱਕ ਰਹਿੰਦੀ।
ਮੰਗਲਵਾਰ ਵਾਲੇ ਦਿਨ ਪ੍ਰੋਪਰ ਛੁੱਟੀ ਹੁੰਦੀ ਆ, ਮੰਗਲਵਾਰ ਵਾਲੇ ਦਿਨ ਬਿਲਕੁਲ ਨਾ ਆਇਓ ਭਾਈ, ਤੇ ਬਾਕੀ ਦਿਨ ਜਿਹੜੇ ਦਿਨ ਮਰਜ਼ੀ ਆ ਜਾਓ ਨਜ਼ਾਰੇਦਾਰ ਚਿਕਨ ਖਾਣ ਵਾਸਤੇ।
ਹਾਂਜੀ।
ਤੇ ਸੋ ਹੁਣ ਤੁਸੀਂ ਕਰਨਾ ਕੀ ਆ, ਬਸ ਇੱਕੋ ਹੀ ਕੰਮ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਇੰਨਾ ਸ਼ੇਅਰ ਕਰਨਾ ਆ ਤੇ ਵੱਧ ਤੋਂ ਵੱਧ ਮੇਰੀ ਹੁਣ ਤੱਕ ਦੀ ਜਿੰਨੀ ਹਾਈਐਸਟ ਵਿਊ ਮੇਰੇ ਚੈਨਲ ਤੇ ਪੈ ਰਹੀ ਨਾ ਵੀਡੀਓ ਤੇ, ਸਭ ਤੋਂ ਹਾਈਐਸਟ ਵਿਊ ਮੇਰੇ ਭਰਾ ਦੀ ਵੀਡੀਓ ਤੇ ਆਵੇ, ਠੀਕ ਹੈ ਜੀ। ਤੇ ਜਿੰਨੀ ਵੀ ਇਹਦੀ ਕਮਾਈ ਹੋਣੀ ਆ ਇਸ ਦੀ ਦੀ ਇਸ ਮੁੰਡੇ ਨੂੰ ਜਾਣੀ ਆ, ਤੇ ਇਹਦੇ ਵਾਸਤੇ ਇਹਦਾ ਕਾਰਡ ਵੱਡਾ ਕਰਨ ਵਾਸਤੇ ਇਹ ਕੋਈ ਗੱਲਾਂ ਨਹੀਂ ਹੈਗੀਆਂ, ਇਹ ਤੁਸੀਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਸੀਂ ਦੇਖ ਵੀ ਲੈਣਾ ਆ ਜਦੋਂ ਇਹਨਾਂ ਦਾ ਕਾਰਡ ਵੱਡਾ ਹੋਣਾ ਆ, ਠੀਕ ਹੈ ਜੀ। ਤੇ ਅਸੀਂ ਹੁਣ ਕਿਉਂਕਿ ਅਸੀਂ ਜੇ ਕਹੀਏ ਵੀ ਅਸੀਂ ਜੇਬਾਂ ਚੋਂ ਕੱਢ ਕੇ ਦੇਵਾਂਗੇ, ਨਹੀਂ, ਅਸੀਂ ਚਾਹੁੰਦੇ ਹਾਂ ਵੀ ਤੁਸੀਂ ਜੇ ਸਪੋਰਟ ਕਰਨੀ ਆ, ਪੰਜਾਬੀ ਦੀ ਸਪੋਰਟ ਕਰਨੀ ਆ, ਤੁਸੀਂ ਸਿਰਫ ਵੀਡੀਓ ਨੂੰ ਵਾਚ ਕਰਕੇ ਪੂਰੀ ਵੀਡੀਓ ਦੇਖ ਲਿਓ, ਇਹਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਬੱਚੇ ਨੂੰ ਹੱਲਾਸ਼ੇਰੀ ਜ਼ਰੂਰ ਦੇ ਦਿਓ ਤਾਂ ਜੋ ਹੋਰ ਹਿੰਮਤ ਵਧੇ, ਹੋਰ ਅੱਗੇ ਕੰਮ ਕਰਨ ਤੇ ਇਹਨੂੰ ਦੇਖ ਕੇ ਹੋਰ ਨੌਜਵਾਨ ਜਿਹੜੇ ਆ ਇਸ ਕੰਮ ਵਾਲੇ ਪਾਸੇ ਹੋਣ ਤੇ ਕੈਨੇਡਾ ਅਮਰੀਕਾ ਤੇ ਜਾ ਕੇ ਜਿਹੜੇ ਅਸੀਂ ਭਾਂਡੇ ਮਾਂਜੀਦੇ ਆ, ਉਹ ਅਸੀਂ ਪੰਜਾਬ 'ਚ ਰਹਿ ਕੇ ਰਾਜਿਆਂ ਵਾਂਗੂ ਆਪਣਾ ਜਿਹੜਾ ਕੰਮ ਕਰੀਏ ਤੇ ਨਜ਼ਾਰੇ ਨਾਲ ਆਪਣੇ ਘਰ ਦੇ ਵਿੱਚ ਐਸ਼ ਕਰੀਏ। ਸੋ ਹੁਣ ਤੁਸੀਂ ਕਰਨਾ ਕਿ ਵੀਡੀਓ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ। ਧੰਨਵਾਦ।